ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅਸੀਂ ਅੱਜ ਪਹੁੰਚ ਗਏ ਚਿੱਤਕੁੱਲ। ਚਿੱਤਕੁੱਲ ਨਾਲ ਬਾਈ ਆਨੰਦ ਵਰਗੇ ਸੀ, ਯਾਦਵਿੰਦਰ ਵਰਗੇ, ਇਹਨਾਂ ਕੋਲੇ ਸਮਾਨ ਸਾਰਾ ਟੈਂਟ ਦਾ ਸੀਗਾ, ਸਲੀਪਿੰਗ ਬੈਗ ਵਗੈਰਾ। ਤੇ ਮੈਂ ਵੀ ਪਹਿਲੀ ਵਾਰੀ ਅੱਜ ਟੈਂਟ ਦੇ ਵਿੱਚ ਪੈਣਾ ਸੀ। ਆਪਾਂ ਕਦੇ ਐਡਾ ਟੈਂਟਿੰਗ ਕੈਂਪਿੰਗ ਵਗੈਰਾ ਕੀਤੀ ਨਹੀਂ ਸੀ, ਤੁਹਾਨੂੰ ਪਤਾ ਆਪਾਂ ਨਾਰਮਲੀ ਮਾੜਾ ਮੋਟਾ ਜਾਂਦੇ ਰਹੇ, ਤੇ ਅੱਜ ਸਾਨੂੰ ਵੀ ਚਾਅ ਸੀ ਵੀ ਲਾਇਆ ਜਾਵੇ। ਠੰਡ ਇੱਥੇ ਬਾਈ ਬਹੁਤ ਜ਼ਿਆਦਾ ਠੰਡ। ਤੇ ਆਹ ਦੇਖੋ ਬਾਈਆਂ ਨੇ ਖੋਲ੍ਹ ਲਏ, ਇਹ ਜਾਂਦੇ ਰਹਿੰਦੇ ਟਰੈਵਲਰ ਆ ਬੰਦੇ ਆ। ਯਾਦਵਿੰਦਰ ਵਿਰਕ ਨੂੰ ਤੁਸੀਂ ਜਾਣਦੇ ਹੋ, ਆਨੰਦ ਮਾਸਟਰ ਆ ਮੁੰਡਾ ਬਾਲੇ ਵਾਲੀ ਤੋਂ। ਇਹ ਕਾਫੀ ਘੁੰਮਦੇ ਫਿਰਦੇ, ਇਹਨਾਂ ਕੋਲ ਸਮਾਨ ਸਾਰਾ ਹੈਗਾ। ਤੇ ਤਿੰਨ ਤਿੰਨ ਬੰਦਿਆਂ ਵਾਲੇ ਦੋ ਟੈਂਟ ਇਹਨਾਂ ਕੋਲ ਸੀਗੇ। ਤੇ ਬਾਈ ਇਹਨਾਂ ਨੂੰ ਹਿਸਾਬ ਸੀਗਾ, ਮਿੰਟ ਇਹਨਾਂ ਨੇ ਦਸ ਨਹੀਂ ਲਾਏ, ਦੋਨੇ ਟੈਂਟ ਰੈਡੀ ਕਰਤੇ। ਆਹ ਦੇਖੋ ਤੁਹਾਨੂੰ ਦਿਖਾਉਣੇ ਆ ਕਿਵੇਂ ਇਹ ਟੈਂਟ ਰੈਡੀ ਕਰਦੇ ਆ, ਹਿਸਾਬ ਆ ਬਾਈਆਂ ਨੂੰ। ਤੇ ਟੈਂਟ ਬਈ ਬਹੁਤ ਤਗੜੀ ਚੀਜ਼ ਆ ਇਹ, ਡਿਕੈਥਲਨ ਵਾਲਿਆਂ ਤੋਂ ਮਿਲਦੇ ਆ। ਮਤਲਬ ਨਹੀਂ ਕਿੰਨੀ ਮੀਂਹ ਪਈ ਜਾਵੇ, ਰਾਤ ਨੂੰ ਮੀਂਹ ਵੀ ਪਈ ਗਿਆ, ਕੋਈ ਕੋਈ ਠੰਡ ਨਹੀਂ ਆਈ ਵਿੱਚ, ਕੁਛ ਨਹੀਂ। ਆਹ ਦੇਖੋ ਉਹ ਸੀਗੀਆਂ ਸਟਿੱਕਾਂ ਜਿਹੀਆਂ ਕੱਢ ਕੇ ਲੰਮੀਆਂ ਕਰਕੇ ਉਹਨਾਂ ਨੇ ਲਾਗੇ ਪਾਉਣ, ਮਿੰਟਾਂ 'ਚ ਹੀ ਸਾਨੂੰ ਟੈਂਟ ਬਣਾ ਕੇ ਤਿਆਰ ਕਰਤਾ। ਆਹ ਜਿਹੜਾ ਟੈਂਟ ਹੈ ਇਹ ਪਹਿਲਾਂ ਦਾ ਟੈਂਟ ਹੈ ਇਹਨਾਂ ਕੋਲੇ। ਸਾਨੂੰ ਪਿਆਰ ਤੌਰ 'ਤੇ ਜਾਂ ਮਹਿਮਾਨ ਨਵਾਜੀ ਤੌਰ 'ਤੇ ਕਹਿੰਦੇ ਬਾਈ ਤੁਹਾਨੂੰ ਇਹ ਟੈਂਟ ਨਹੀਂ ਦੇਣਾ, ਤੁਹਾਨੂੰ ਟੈਂਟ ਨਵਾਂ ਆਇਆ ਸਾਡੇ ਕੋਲੇ, ਅਸੀਂ ਆਉਂਦੇ ਹੋਏ ਲੈ ਕੇ ਆਏ ਹਾਂ ਜੀਰਕਪੁਰ ਤੋਂ, ਉਹਦੇ 'ਚ ਪਾਵਾਂਗੇ ਜਮਾਂ ਤਾਜ਼ੇ ਟੈਂਟ 'ਚ। ਕਹਿੰਦੇ ਪਹਿਲੀ ਵਾਰੀ ਖੋਲਾਂਗੇ ਅੱਜ। ਆਹ ਦੇਖੋ ਇਹਦੇ ਉੱਤੇ ਇੱਕ ਹੋਰ ਪਾ ਦੇਣਗੇ, ਜਿਹੜਾ ਵਾਟਰਪਰੂਫ ਵਗੈਰਾ ਇਸ ਤਰ੍ਹਾਂ ਦਾ ਸਿਸਟਮ ਹੈ। ਤਾਂ ਖੋਲ੍ਹ ਲਿਆ ਬਾਈ, ਬਹੁਤ ਤਗੜੀ ਚੀਜ਼ ਹੈ ਯਾਰ, ਜਿਹੜੇ ਬੰਦੇ ਘੁੰਮਦੇ ਫਿਰਦੇ ਆ। ਹੈ ਵੀ ਮੈਨੂੰ ਲੱਗਦਾ ਇਹ ਤਕਰੀਬਨ ਚਾਰ ਕੁ ਹਜ਼ਾਰ ਦੇ ਲਗਭਗ ਹੀ ਆ ਸਾਰਾ ਸਮਾਨ। ਤੇ ਆਹ ਦੇਖੋ ਇੱਕ ਇਹ ਬਾਈ ਕਹਿੰਦੇ ਕਿ ਕੁੰਡੀਆਂ ਜਿਹੀਆਂ ਦੀ ਤਾਂ ਲੋੜ ਹੀ ਨਹੀਂ। ਮੈਂ ਕਿਹਾ ਨਹੀਂ ਭਾਈ ਲਾਓ ਯਾਰ, ਅਸੀਂ ਪਹਿਲੀ ਵਾਰੀ ਟੈਂਟ 'ਚ ਪਾਵਾਂਗੇ, ਕਿਤੇ ਨੀਂਦ ਨੂਰ 'ਚ ਖੜੇ ਹੋ ਜਾਈਏ ਤੇ ਸਾਰਾ ਨਾਲ ਹੀ ਉੱਠ ਖੜੇ ਹਨਾ। ਤੇ ਇਹਨਾਂ ਨੇ ਫਿਰ ਕੁੰਡੀਆਂ ਜਿਹੀਆਂ ਵੀ ਸਾਡੇ ਕਹਿਣ 'ਤੇ ਬਾਈ ਲਾ ਕੇ ਜਮਾਂ ਪੱਕਾ ਕੰਮ ਕਰਤਾ। ਆਹ ਦੇਖੋ ਆਹ ਕਹਿੰਦੇ ਤੁਹਾਡਾ ਭਾਈ ਗੇਟ ਹੈ ਤਿਆਰ ਕਰਕੇ, ਆਹ ਥੱਲੇ ਵਿਛਾਉਣ ਵਾਲਾ ਇਹਨਾਂ ਦਾ, ਇਹ ਵੀ ਵਾਟਰਪਰੂਫ ਆ, ਨਹੀਂ ਮਤਲਬ ਕੋਈ ਠੰਡ ਲੱਗ ਜੂ ਜਾਂ ਕੋਈ ਉਹ ਹੋ ਜੂ।
ਹਾਂ, ਉਹ ਭੇਜੀ ਜਾਂਦਾ ਨੌ ਵਜੇ ਭੇਜੀ ਜਾਂਦਾ ਸੀ, ਆਪਾਂ ਦੇਖਿਆ ਨਹੀਂ। ਕੌਣ? ਡਰਾਈਵਰ। ਹਾਂ,
ਤੇ ਆਹ ਵਿਛਾਤਾ ਥੱਲੇ ਆਨੰਦ ਸਰ ਨੇ। ਤੇ ਆਹ ਜਿਹੜਾ ਟੈਂਕੀ ਜਿਹਾ ਪਿਆ ਇਹ ਟੈਂਟੂ ਲਈ ਆ ਵੀ ਐਂ ਲੱਗੇ ਜਿਵੇਂ ਵੋਟਾਂ ਵਾਲੇ ਨਹੀਂ, ਵੋਟਾਂ ਤੋਂ ਬਾਅਦ ਲੈ ਕੇ ਜਾਂਦੇ ਹੁੰਦੇ ਮਸ਼ੀਨਾਂ ਜਿਹੀਆਂ, ਉਹ ਤਰ੍ਹਾਂ ਹੈ ਇਹ ਟੇਬਲ। ਤੇ ਆਹ ਦੇਖੋ ਜੀ ਕਹਿੰਦੇ ਰੈਡੀ ਆ। ਆਹ ਕੁੰਡੀਆਂ ਜਿਹੀਆਂ ਮੈਨੂੰ ਲੱਗਦਾ ਇਹਦੇ ਵਿੱਚ, ਆਹ ਕੁੰਡੀਆਂ ਜਿਹੀਆਂ ਇੱਥੇ ਮਿੰਟੋ ਮਿੰਟੀ ਆਹ ਉਹਦੇ ਬੱਟੇ ਨਾਲ ਗੱਡਤੀਆਂ, ਪੱਕਾ ਕੰਮ ਕਰਤਾ। ਠੰਡ ਬਾਈ ਬਾਹਲੀ ਜ਼ਿਆਦਾ ਇੱਥੇ ਠੰਡ। ਜਿਹੜੇ ਉਹ ਮਿਲਦੇ ਸੀਗੇ ਬਣੇ ਬਣਾਏ ਟੈਂਟ ਜੇ ਹੱਟਾਂ ਹੀ ਹਨਾ, ਉਹ ਸਾਰੀਆਂ ਬੁੱਕ ਆ ਆਲਰੇਡੀ। ਕੋਈ ਰਾਤ ਨੂੰ ਦਸ ਵਜੇ ਆਇਆ, ਕੋਈ ਗਿਆਰਾਂ ਵਜੇ ਆਇਆ, ਸਾਰੇ। ਮੈਂ ਕਿਹਾ ਯਾਰ ਕੋਈ ਆਇਆ ਤਾਂ ਨਹੀਂ, ਤੁਸੀਂ ਕਹਿੰਦੇ ਬੁੱਕ ਆ, ਕਹਿੰਦੇ ਵੀ ਆਉਣਗੇ। ਦਿੱਲੀ ਦੀ ਸਾਈਡ ਦੇ ਲੋਕ ਹੋਰ ਬੜੇ ਰਾਤ ਨੂੰ ਉੱਥੇ ਪਹੁੰਚੇ, ਦਰਿਆ ਦਾ ਘੁੰਮ ਫਿਰ ਕੇ ਟੈਂਟ ਉਹਨਾਂ ਦੇ ਬੁੱਕ ਸੀਗੇ, ਉਹਨਾਂ ਸਾਰਾ ਬਾਥਰੂਮ ਵਗੈਰਾ ਸਾਰਾ ਪ੍ਰਬੰਧ ਸੀਗਾ। ਆਹ ਦੇਖੋ ਜੀ ਆਹ ਟੈਂਟ ਇਹਨਾਂ ਨੇ ਪਹਿਲੀ ਵਾਰੀ ਅੱਜ ਖੋਲ੍ਹਿਆ ਤੇ ਜੜਤਾ ਇਹ। ਆਹ ਚੱਕੋ ਜੀ, ਉੱਤੇ ਦੂਜਾ ਪਾਤਾ।
ਚੱਕੋ ਜੀ, ਸਾਡੇ ਕੋਲੇ ਘਰੋਂ ਕੰਬਲ ਸੀਗੇ ਦੋ ਲਿਆਂਦੇ, ਇੱਕ ਅਸੀਂ ਥੱਲੇ ਵਿਛਾ ਲਿਆ ਤੇ ਇੱਕ ਅਸੀਂ ਤਿੰਨਾਂ ਜਣਿਆਂ ਨੇ ਲੈ ਲਿਆ ਉੱਪਰ, ਤੇ ਨਜ਼ਾਰਾ ਆ ਗਿਆ। ਦੇਖੋ ਆਸੇ ਪਾਸੇ ਇਹ ਆ ਚੱਕ ਲਿਆ ਚਾਚਾ ਬੈਗ, ਸਰਾਣਾ ਇਹਨੇ ਗੱਡੀ ਚੋਂ ਕੱਢ ਲਿਆ।